ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਕੁਲਜਿੰਦਰ ਸਿੰਘ ਖਾਲਸਾ, Jhandewala Stud Farm ਤੋਂ। ਅੱਜ ਫੇਰ ਲੈ ਕੇ ਆਏ ਵੀਡੀਓ ਬਾਈ ਰਾਈਡਿੰਗ ਦੀ। ਤੇ ਤੁਹਾਨੂੰ ਪਤਾ ਹੀ ਆ ਜਿਵੇਂ ਟ੍ਰੇਨਿੰਗ ਚੱਲ ਰਹੀ ਆ, ਆਪਣੇ ਘੋੜਿਆਂ ਨੂੰ ਚਾਲ ਪਾ ਰਹੇ ਆ। ਤੇ ਉਸਤਾਦ ਜੀ ਹੁਣੀ ਲੱਗੇ ਪਏ ਆ ਬਾਈ ਸੁਬਾਹ ਸੁਬਾਹ ਖਰਖਰਾ ਮਾਰਨ, ਕਿਉਂਕਿ ਮਾਰਨਿੰਗ ਟਾਈਮ ਆਪਾਂ ਕਾਲੇ ਨੂੰ ਖੜਦੇ ਹੁੰਦੇ ਆ। ਇਹਨੂੰ ਰੈਂਬੋ ਨੂੰ ਲੈ ਕੇ ਜਾਈਦਾ ਸੁਬਾਹ ਤੇ ਬਰੂਦ ਨੂੰ ਆਪਾਂ ਸ਼ਾਮ ਨੂੰ ਲੈ ਕੇ ਜਾਂਦੇ ਹੁੰਦੇ ਆ। ਤੇ ਜ਼ਰੂਰੀ ਆ ਜਿੱਦਾਂ ਕਿ ਰਾਤ ਨੂੰ ਘੋੜਾ ਲੇਟਦਾ ਲੁੱਟਦਾ ਹਨਾ, ਤੇ ਲੇਟਾ ਮਾਰ ਲੈਂਦਾ, ਮਿੱਟੀ ਪਿੰਡੇ 'ਚ ਵੜ ਜਾਂਦੀ ਆ। ਜੇ ਇੱਦਾਂ ਹੀ ਗੱਦੀ ਪਾ ਲਈਏ ਤਾਂ ਬਈ ਪਿੰਡਾ ਵੱਢਿਆ ਜਾਂਦਾ ਹਨਾ। ਤੇ ਜਿੱਦਾਂ ਕਿ ਚਾਲ ਪਾਉਣ ਵਾਲੇ ਬੰਦੇ ਨੂੰ ਤਾਂ ਵੈਸੇ ਹੀ ਤੁਹਾਨੂੰ ਪਤਾ ਫਿਰ ਥੋੜ੍ਹਾ ਘੋੜਿਆਂ ਦਾ ਹੁੰਦਾ ਹਨਾ, ਸਾਫ਼ ਸਫਾਈ ਦਾ ਧਿਆਨ ਰੱਖਣਾ ਪੈਂਦਾ। ਪੈਰਾਂ ਦਾ ਹੋ ਗਿਆ, ਪਿੰਡੇ ਦਾ ਹੋ ਗਿਆ, ਪਾਣੀ ਧਾਣੀ ਦਾ ਹੋ ਗਿਆ, ਸਾਰੀ ਕੇਅਰ ਕਰਨੀ ਪੈਂਦੀ ਬਹੁਤ ਜ਼ਿਆਦਾ। ਤੇ ਬਾਅਦ ਦੇ ਵਿੱਚ ਗੱਦੀ ਗੁੱਦੀ ਘਰੋਂ ਕੱਸ ਲੈਂਦੇ ਹੁੰਦੇ ਆ ਬਈ, ਕਿਉਂਕਿ ਪਛਾੜੀਆਂ ਲੱਗੀਆਂ ਹੁੰਦੀਆਂ, ਘੋੜਾ ਉੱਥੇ ਬਾਹਰ ਮੱਖੀ ਨਹੀਂ ਖੜ੍ਹਨ ਦਿੰਦੀ ਤੇ ਫਿਰ ਗੱਦੀ ਬਣਾਉਂਦਾ ਬਹੁਤ ਔਖਾ। ਤੇ ਇਸੇ ਕਰਕੇ ਘਰੋਂ ਹੀ ਆਪਾਂ ਟਾਈਟ ਕਰਕੇ ਲੈ ਜਾਈਦਾ ਤੇ ਜਾਨ ਸਾਰੀ ਬਈ ਲਾ ਲਈਦਾ ਰੱਸੇ ਤੇ। ਆ ਤੁਹਾਡੇ ਸਾਹਮਣੇ ਆ। ਇਹ ਬਈ ਜ਼ਰੂਰੀ ਆ ਇੱਦਾਂ ਕਰਨਾ, ਠੀਕ ਆ। ਰੱਸੇ ਤੇ ਲਾਓ, ਰੱਸੇ ਤੇ ਲਾ ਕੇ ਘੋੜੇ ਨੂੰ ਪਤਾ ਲੱਗੇ ਵੀ ਮੈਨੂੰ ਮਿਹਨਤ ਮੇਰੀ ਲੱਗ ਰਹੀ ਆ, ਸਰੀਰ ਉੱਦਾਂ ਦਾ ਗੰਢਿਆ ਜਾਂਦਾ ਘੋੜੇ ਦਾ। ਤੇ ਇੱਦਾਂ ਨਹੀਂ ਵੀ ਬਈ ਇਹ ਚੀਜ਼ਾਂ ਜਿਹੀਆਂ ਵਿਖਾਈ ਜਾਂਦਾ ਕੀ ਆ ਹਨਾ। ਇਹ ਬਈ ਜੀ ਜ਼ਰੂਰੀ ਆ ਵੀਡੀਓ ਦੇ ਵਿੱਚ ਇਹ ਨਾ ਤੁਹਾਨੂੰ ਦੱਸ ਰਿਹਾ ਮੈਂ, ਜਦੋਂ ਆਪਾਂ ਘੋੜੇ ਨੂੰ ਚਾਲ ਪਾਉਣਾ ਇਹ ਚੀਜ਼ਾਂ ਕਰਨੀਆਂ ਜ਼ਰੂਰੀ ਆ। ਇਹ ਨਹੀਂ ਵੀ ਪਹਿਲੇ ਦਿਨ ਗੱਦੀ ਪਾਈ ਤੇ ਬੈਠੀ ਮਾਰੀ ਅੱਡੀ ਤੇ ਘੋੜਾ ਛੱਕੀ ਕਰ ਦਿਓ ਹਨਾ। ਇਹਨੇ ਕਰਨਾ ਤਾਂ ਕੀ ਆ ਵੈਸੇ, ਬੰਦੇ ਦੇ ਜਾਂ ਸੱਟ ਮਾਰੂ ਜਾਂ ਆਪਦੇ ਖਾ ਲੂ, ਹੋਰ ਤਾਂ ਵਿਚਾਰਾ ਕੀ ਕਰ ਸਕਦਾ ਹਨਾ। ਹੌਲੀ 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 ਜਦੋਂ ਇਹਦੀ ਸ਼ਰਮ ਜੀ ਲਹਿ ਗਈ, ਮੰਨ ਲਓ ਡਰ ਨੂੰ ਹਟ ਗਿਆ। ਆਹ ਦੇਖ ਲਓ ਵੀ ਮੈਂ ਕਿੰਨੇ ਦਿਨ ਹੋ ਗਏ ਸਾਨੂੰ, ਤੀਜਾ ਦਿਨ ਅੱਜ, ਤੇ ਆ ਮੈਂ ਬੈਲਟ ਪਾ ਕੇ ਮੈਂ ਨਾਲੋਂ ਫੜਦਾ ਤੇ ਉਸਤਾਦ ਹੋਣੀ ਉੱਤੇ ਬੈਠਦੇ ਆ ਤੇ ਮੈਂ ਬਈ ਤੁਰ ਕੇ ਜਾਂਦਾ ਨਾਲ, ਤੇ ਕੁਝ ਵਾਟ ਮੈਨੂੰ ਸਾਹ ਮਿਲ ਜਾਂਦਾ, ਮੈਂ ਉੱਪਰ ਬੈਠ ਜਾਂਦਾ, ਉਸਤਾਦ ਹੋਣੀ ਤੋਰਦੇ ਆ। ਕਿਉਂਕਿ ਬਈ ਜਿੰਨਾ ਚਿਰ ਇਹਦੀ ਪੂਰੀ ਇਹਦੀ ਜੱਕ ਨਹੀਂ ਲਹਿੰਦੀ, ਅਲਕ ਤੇ ਇਹਨੂੰ ਆਉਣੋਂ ਨਹੀਂ ਹਟਦੀ ਹਨਾ, ਉਨਾ ਚਿਰ ਆਪਾਂ ਇੱਦਾਂ ਹੀ ਕਰਾਂਗੇ ਦੋ ਤਿੰਨ ਦਿਨ ਹੋਰ। ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਆਪਾਂ ਬੈਲਟ ਲਾਉਣ ਲੱਗ ਜਾਂਗੇ ਤੇ ਫਿਰ ਡਾਇਰੈਕਟ ਚੱਲਿਆ ਕਰੂਗਾ। ਤੇ ਦੂਜਾ ਘੋੜਾ ਤਾਂ ਆਪਾਂ ਹੁਣ ਉਹ ਬੈਲਟ ਲਾਉਂਦੇ ਨਹੀਂ ਉਹਦੇ ਤਾਂ, ਉਹ ਤਾਂ ਡਾਇਰੈਕਟ ਚੱਲਣ ਲੱਗ ਗਿਆ ਹੁਣ, ਠੀਕ ਹੈ। ਤੇ ਇਹ ਵੀ ਬਈ ਆਪਾਂ ਡਾਇਰੈਕਟ ਹੀ ਚੱਲਣ ਲਾ ਦਿਆਂਗੇ ਥੋੜ੍ਹੇ ਦਿਨ ਥੋੜ੍ਹਾ ਜਿਹਾ, ਕਿਉਂਕਿ ਇਹ ਪਹਿਲੀ ਵਾਰ ਇਹ 'ਤੇ ਬੈਠੇ ਨਹੀਂ ਨਾ, ਪਹਿਲੀ ਵਾਰ ਇਹ ਘੋੜੇ 'ਤੇ ਬੈਠਣ ਲੱਗੇ ਕਰਕੇ, ਬੱਚਾ ਕਰਕੇ, ਤੇ ਤਾਂ ਆਪਾਂ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਕਰਨੀ ਪੈਣੀ ਇਹਦੇ 'ਤੇ। ਤੇ ਬਾਕੀ ਬਾਅਦ ਦੇ ਵਿੱਚ ਆ ਦੇਖ ਲਓ ਕੀ ਕੰਡੀਸ਼ਨ। ਇਹ ਤਾਂ ਬਿਲਕੁਲ ਨਹੀਂ ਬਾਈ ਥੱਕਦੇ ਥੁੱਕਦੇ, ਬਿਲਕੁਲ ਹੀ ਨਹੀਂ ਥੱਕਦੇ ਯਾਰ। ਮਾਰਵਾੜੀ ਤੇ ਨੁਕਰੇ ਦਾ ਜ਼ਮੀਨ ਅਸਮਾਨ ਦਾ ਫਰਕ ਆ। ਸੁਣਿਆ ਸੀ, ਪਰ ਹੁਣ ਲੱਗੇ ਆ ਨਾ ਦੋਨਾਂ ਨੂੰ ਇਕੱਠਿਆਂ ਨੂੰ ਲਿਜਾਣ ਤੇ ਤਾਂ ਕਰਕੇ ਆਪਾਂ ਨੂੰ ਐਦਾਂ ਲੱਗਦਾ ਵੀ ਇਹ ਨਹੀਂ ਥੱਕਦਾ। ਆਹ ਤੁਹਾਡੇ ਸਾਹਮਣੇ ਵੇਖ ਲਓ, ਚੱਕੀ ਖੜਾ ਨਾ ਉੱਦਾਂ ਹੀ ਧੌਣ, ਨਾਲੇ ਪੂਰਾ ਐਨ ਤਸੱਲੀ ਕਰਾ ਕੇ ਲਿਆਏ ਆ ਆਪਦੇ ਜਾਣੇ ਅਸੀਂ, ਪੂਰਾ ਜ਼ੋਰ ਲਵਾ ਕੇ ਲੈ ਕੇ ਆਈ ਇਹਦਾ ਤੇ, ਪਰ ਨਹੀਂ ਥੱਕਦਾ ਬਾਈ। ਇਹ ਤਾਂ ਮੈਂ ਕਹਿੰਦਾ ਛਜਲੀ ਫਾਨਾ ਹੀ ਰਹਿਣੀ ਹੈ ਸੱਪ ਵਾਂਗੂ, ਵਾਹਿਗੁਰੂ ਐਂ ਰੱਖੇ, ਤੇ ਸੋਹਣੇ ਵੀ ਇਦਾਂ ਹੀ ਲੱਗਦੇ ਆ। ਤੇ ਮੁੜ ਕੇ ਬਈ ਆ ਆ ਗਿਆ ਈਵਨਿੰਗ ਟਾਈਮ, ਆਪਾਂ ਲੈ ਕੇ ਚੱਲੇ ਬਰੂਦ ਨੂੰ। ਤੇ ਆ ਬਰੂਦ ਦੀ ਕੰਡੀਸ਼ਨ ਦੇਖ ਲਓ ਸਟਾਰਟਿੰਗ ਤੇ, ਐਦਾਂ ਇਹ ਨਾ ਬੰਦੇ ਨੂੰ ਪੂਰਾ ਖੱਜਲ ਕਰ ਦਿੰਦਾ ਬਾਈ, ਜਮਾਂ ਐਦਾਂ ਕਰ ਦਿੰਦਾ ਜਿਵੇਂ ਨਾ ਮੇਰੇ ਹਿਸਾਬ ਨਾਲ ਮਾੜੇ ਬੰਦੇ ਦਾ ਤਾਂ ਨਾ ਡਿਸਕਾਂ ਹਿਲਾ ਦੇਵੇ, ਮਣਕੇ ਤੋੜ ਦੇਵੇ, ਇੰਨਾ ਇਹ ਜਲੀਲ ਕਰਦਾ। ਆ ਤੁਹਾਡੇ ਸਾਹਮਣੇ ਆ। ਸਾਰੀ ਵੀਡੀਓ ਨਾਲ ਜੁੜੇ ਰਹੋ ਲਾਸਟ ਤੱਕ ਤੇ ਸ਼ੇਅਰ ਜ਼ਰੂਰ ਕਰ ਦਿਓ ਕਰੋ ਭਰਾ ਬਣਿਓ, ਤੇ ਦੱਸਿਓ ਜ਼ਰੂਰ ਵੀ ਲਾਸਟ ਤੇ ਤੁਹਾਨੂੰ ਕੀ ਫਰਕ ਲੱਗਦਾ ਘੋੜੇ ਦਾ ਤੇ ਚਾਲ 'ਚ ਕੁਝ ਫਰਕ ਪਿਆ। ਇੱਧਰੋਂ ਜਿਵੇਂ ਹੁਣ ਜਾਂਦਾ ਸਟਾਰਟਿੰਗ ਤੇ ਤੇ ਉੱਧਰੋਂ ਲਾਸਟ ਤੱਕ ਆਉਂਦੇ ਦੀ ਵੀਡੀਓ ਦੇਖਿਓ। ਤੇ ਕਾਫੀ ਪੈਰ ਮਾਰ ਲੱਗ ਗਿਆ ਐਟੋਮੈਟਿਕ ਹੀ ਆਪਦੀ ਆਪ ਹੀ ਘੋੜਾ ਡੇਲੀ ਜਾਣ ਲੱਗ ਗਿਆ ਕਰਕੇ। ਹੁਣ ਦੇਖੋ ਕਿੰਨੀ ਅੜੀ ਕੀਤੀ ਘੋੜੇ ਨੇ ਹਨਾ ਸਟਾਰਟਿੰਗ ਟਾਈਮ ਤੇ, ਕਿੰਨਾ ਅੜੀ ਕਰਦਾ ਜਾਂਦਾ ਇੱਧਰੋਂ ਤੇ ਉੱਧਰੋਂ ਦੇਖਿਓ ਆਉਂਦਾ ਕਿਵੇਂ ਪਾਣੀ ਤਰ੍ਹਾਂ ਤਰਦਾ ਆਊਗਾ, ਐਨ ਸ਼ਾਂਤ ਹੋ ਜਾਣਾ ਘੋੜੇ ਨੇ। ਕਿਉਂਕਿ ਇੱਕ ਤਾਂ ਬਈ ਸਰੀਰ ਭਾਰਾ ਤੇ ਇੱਕ ਨਾ ਟਾਈਮ ਬਹੁਤ ਹੋ ਗਿਆ ਕੱਢਿਆਂ ਨੂੰ। ਅੱਜ ਜਦੋਂ ਦੀ ਗਰਮੀ ਸਟਾਰਟ ਹੋਈ ਆ ਇੱਦਾਂ ਅੰਦਰ ਹੀ ਖੜ੍ਹੇ ਆ, ਤੇ ਇਸੇ ਲਈ ਮੈਂ ਬਹਿੰਦਾ ਨਹੀਂ ਸੀ। ਇਹ ਨਾ ਮੇਰਾ ਸਰੀਰ ਨੂੰ ਜਰਖਲ ਦਿੰਦਾ ਸੀ, ਕਿਉਂਕਿ ਬਈ ਤੁਹਾਨੂੰ ਪਤਾ ਫਿਰ ਮੈਂ ਇਕੱਲਾ ਬੰਦਾ, ਪੱਠੇ ਪੁੱਠੇ ਵੀ ਪਾਉਣੇ ਹੁੰਦੇ ਜਾਨਵਰਾਂ ਨੂੰ, ਤੇ ਇਹ ਪੱਠਿਆਂ ਜੋਗਾ ਛੱਡਦਾ ਨਹੀਂ, ਮੁੜ ਕੇ ਖੱਲੀਆਂ ਪੈ ਜਾਂਦੀਆਂ ਸਰੀਰ 'ਚ। ਤੇ ਤਾਂ ਹੀ ਹੁਣ ਜਦੋਂ ਚਾਲ ਪਈ ਹੋਈ ਫਿਰ ਸਵਾਦ ਵੀ ਬੜਾ ਆਉਂਦਾ ਬੈਠਣ ਦਾ ਘੋੜੇ 'ਤੇ ਹੈ ਨਾ, ਕਿਉਂਕਿ ਘੋੜੇ ਤੇ ਘੋੜੀ ਦੀ ਸਵਾਰੀ ਦਾ ਬਈ ਬਹੁਤ ਫਰਕ ਹੁੰਦਾ। ਇੱਦਾਂ ਬਹੁਤ ਇਹ ਅੱਗਾ ਉੱਗਾ ਚੱਕਦਾ। ਤੇ ਬਾਕੀ ਕੁਝ ਸੁਧਾਰ ਹੋ ਗਿਆ, ਪਹਿਲੇ ਤਾਂ ਥੋੜ੍ਹੇ ਦਿਨ ਇਹਨੇ ਬਹੁਤ ਜਲੀਲ ਕੀਤਾ ਤੇ ਹੁਣ ਇੱਦਾਂ ਨਾ ਬਈ ਹੌਲੀ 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 ਜਿੱਦਾਂ ਵੀ ਮਿਹਨਤ ਕਰੀ ਜਾਂਦੇ ਆਪਾਂ ਹਨਾ। ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਬਈ ਰੱਸੇ 'ਤੇ ਪਹਿਲਾਂ ਜ਼ਰੂਰ ਲਾ ਲਿਆ ਕਰੋ ਪਸ਼ੂ ਨੂੰ ਹਨਾ, ਕਿਉਂਕਿ ਆਪਾਂ ਤਾਂ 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 ਨਹੀਂ ਇੰਨਾ ਤੁਹਾਨੂੰ ਉਹ ਚੀਜ਼ਾਂ ਦਿਖਾਈਆਂ ਰੱਸੇ 'ਤੇ ਲਾ ਕੇ, ਜਿੱਦਾਂ ਅਸੀਂ ਵੀ ਲਾਉਂਦੇ ਰਹੇ ਹਾਂ, ਪਰ ਮੈਂ ਤੇ ਬੈਠਦਾ ਰਿਹਾ ਕਰਕੇ ਨਾ ਥੋੜ੍ਹਾ ਜਿਹਾ ਸੌਖਾ ਹੋ ਗਿਆ ਸਾਨੂੰ। ਮੈਂ ਟੱਕਰਾਂ ਪਹਿਲਾਂ ਬਹੁਤ ਮਾਰਦਾ ਰਿਹਾ ਇਸ 'ਤੇ, ਤਾਂ ਕਰਕੇ ਨਾ ਇਹ ਬਿਠਾ ਲੈਂਦਾ ਹੈਗਾ। ਤੇ ਇਹਨੂੰ ਤਾਂ ਦੂਜੇ ਤੀਜੇ ਦਿਨ ਹੀ, ਅਜੇ ਤਾਂ ਤੀਜਾ ਦਿਨ ਕਰਕੇ ਤੇ ਇਹਨੂੰ ਉੱਦਾਂ ਹੀ ਆਪਾਂ ਤਿਆਰ ਕਰ ਲਿਆ, ਠੀਕ ਆ। ਤੇ ਆਹ ਦੇਖ ਲਓ ਪਹਿਲਾਂ ਕਿੱਦਾਂ ਕਰਦਾ, ਤੇ ਲਾਸਟ ਤੱਕ ਨਾ ਪੂਰਾ ਸ਼ਾਂਤ ਹੋ ਜਾਣਾ, ਕਿਉਂਕਿ ਨਾਰਾ ਪਹਿਲਾਂ ਬਈ ਇੱਕ ਭਾਰੇ ਬਹੁਤ ਕੀ ਕਰੀ ਖੜਾ ਮੈਂ, ਤੇ ਖੁਰਾਕ ਖਰੂਕ ਪਾਈ ਗਏ ਤੇ ਕੱਢੇ ਹਣੀ ਬਾਹਰ, ਤੇ ਥੋੜ੍ਹਾ ਤਾਂ ਵੀ ਜ਼ਿਆਦਾ ਕਰਦਾ ਹਨਾ। ਤੇ ਸਾਹ ਵੀ ਬੜੀ ਛੇਤੀ ਚੜ੍ਹਦਾ ਇਹਦਾ, ਕਿਉਂਕਿ ਭਾਰਾ ਆਏਗਾ ਤੇ ਇੱਕ ਗਰਮੀ ਆ, ਤੇ ਅਜੇ ਤਾਂ ਮੀਂਹ ਪੈ ਗਿਆ, ਥੋੜ੍ਹਾ ਮੌਸਮ ਸਹੀ ਆ। ਤੇ ਟਰੈਕਟਰ ਟਰਾਲੀਆਂ ਆਉਂਦੇ ਆ, ਜਿਵੇਂ ਲੋਕ ਕੱਦੂ ਕਰਦੇ ਆ, ਰਾਹ ਦੇ ਵਿੱਚ ਮੋਟਰਸਾਈਕਲ ਮਿਲਦਾ ਜਾਂ ਕੁਝ ਵੀ ਆ, ਉਹ ਚੀਜ਼ਾਂ ਤੋਂ ਵੀ ਬਾਈ ਡਰਨੋਂ ਹਟ ਜਾਂਦੇ ਪਸ਼ੂ ਜੇ ਆਪਾਂ ਰੈਗੂਲਰ ਲੈ ਕੇ ਜਾਂਦੇ ਡੇਲੀ। ਅਤੇ ਆਪਾਂ ਇੱਕ ਵੀਡੀਓ ਸਪੈਸ਼ਲ ਇਹ ਬਣਾਵਾਂਗੇ ਜਿੱਦਣ ਆਪਾਂ ਇਹਨੂੰ ਪੂਰਾ ਤੁਰ ਪਿਆ ਨਾ, ਦੋਨਾਂ ਘੋੜਿਆਂ ਨੂੰ ਹੀ ਸਪੈਸ਼ਲ ਪਾਣੀ ਵਾਲੀ ਵੀਡੀਓ ਬਣਾਵਾਂਗੇ ਆਪਾਂ। ਪਾਣੀ ਤੋਂ ਵੀ ਇਹਨਾਂ ਦਾ ਡਰ ਚੱਕਣਾ। ਵੈਸੇ ਇਹ ਤਾਂ ਨਹੀਂ ਡਰਦਾ, ਕਾਲਾ ਥੋੜ੍ਹਾ ਜਿਹਾ ਡਰਦਾ ਏ। ਅਤੇ ਇੱਕ ਜਿੱਦਾਂ ਲਿਫਾਫਾ ਲਫੂਫਾ ਕੋਈ ਬੋਰੀ ਬਾਰੀ ਰਾਹ ਦੇ ਵਿੱਚ ਮਿਲ ਗਈ ਅਤੇ ਉਹ ਤੋਂ ਵੀ ਥੋੜ੍ਹਾ ਜਿਹਾ ਡਰ ਜਾਂਦੇ ਆ। ਅਤੇ ਆਪਾਂ ਸਾਰੇ ਹੀ ਟਰੀਟਮੈਂਟ ਕਰਾਂਗੇ ਇਹਨਾਂ ਨਾਲ ਹੌਲੀ ਹੌਲੀ, ਜਿੱਦਾਂ ਵੀ ਆਪਾਂ ਬਾਹਲਾ ਧੱਕਾ ਵੀ ਨਹੀਂ ਕਰ ਸਕਦੇ ਕਿਉਂਕਿ ਗਰਮੀ ਆ। ਹੁਣ ਵੀ ਸਹਿੰਦਾ ਸਹਿੰਦਾ ਹੀ ਆਪਾਂ ਉਨਾ ਕੀ ਤੋਰਦੇ ਹਾਂ ਜਿੰਨਾ ਕੁ ਇਹ ਝੱਲ ਸਕਦੇ ਹੈ ਨਾ, ਕਿਉਂਕਿ ਬਈ ਬਾਹਲਾ ਧੱਕਾ ਕਰਾਂਗੇ ਤੇ ਨੁਕਸਾਨ ਵੀ ਕਰਕੇ ਬੈਠ ਜਾਵਾਂਗੇ, ਠੀਕ ਆ। ਕਿਉਂਕਿ ਪਸ਼ੂ ਹੁਣ ਭੱਜ ਪਿਆ, ਮੰਨ ਲਾ ਕਾਹੇ ਦੇ ਵਿੱਚ ਡਿੱਗ ਪਿਆ, ਖਾਲ ਦੇ ਵਿੱਚ ਡਿੱਗ ਪਿਆ ਜਾਂ ਕੋਈ ਉਤਾਰ ਦੇ ਵਿੱਚ ਅੜ ਗਿਆ, ਨਾਲੇ ਤਾਂ ਆਪਦਾ ਨੁਕਸਾਨ ਕਰਾਉਂਦਾ। ਅਤੇ ਆਹ ਦੇਖ ਲਓ, ਤੀਜੇ ਦਿਨ ਹੀ ਪੈਰ ਬਹੁਤ ਵਧੀਆ ਸਿੱਟਣ ਲੱਗ ਗਿਆ, ਠੀਕ ਆ। ਅਤੇ ਹੌਲੀ ਹੌਲੀ ਬਈ ਇਹਨੇ ਪੂਰਾ ਮੈਨੂੰ ਲੱਗਦਾ ਸੈਟਿੰਗ 'ਚ ਆ ਜਾਊਗਾ। ਅਤੇ ਬਾਕੀ ਤੁਹਾਨੂੰ ਮੈਂ ਨਾ ਸਾਰੇ ਤਰੀਕੇ ਦੱਸੂੰਗਾ ਕਿੱਦਾਂ ਕਿੱਦਾਂ, ਉਸਤਾਦ ਨਾਲ ਵੀ ਇੱਕ ਕਿਸੇ ਨਾ ਕਿਸੇ ਦਿਨ ਗੱਲ ਕਰਾਊਂਗਾ ਤੁਹਾਡੀ, ਉਹ ਵੀ ਸਮਝਾਉਣਗੇ ਸਾਰਾ। ਅਤੇ ਕੋਈ ਚੀਜ਼ ਆਉਂਦੀ ਆਪਾਂ ਵਾਹਣ ਦੇ ਵਿੱਚ ਵੀ ਤਾਰ ਲਈਦਾ ਇੱਦਾਂ ਹੈ ਨਾ, ਵੀ ਪਸ਼ੂ ਨਾਲੇ ਤਾਂ ਡਰਨੋਂ ਹਟ ਜਾਂਦਾ ਅਤੇ ਨਾਲੇ ਭੇਤੀ ਜਿਹਾ ਹੋ ਜਾਂਦਾ ਹੈ ਨਾ ਵੀ ਇਹ ਤੋਂ ਮੈਨੂੰ ਖਤਰਾ ਨਹੀਂ। ਕਿਉਂਕਿ ਪਸ਼ੂ ਜਿਹੜੀ ਚੀਜ਼ ਤੋਂ ਡਰਦਾ, ਇਹਨੂੰ ਇਹ ਮਹਿਸੂਸ ਹੁੰਦਾ ਵੀ ਇਹ ਤੋਂ ਮੈਨੂੰ ਖਤਰਾ ਏ, ਮੇਰੇ ਵਿੱਚ ਨਾ ਵੱਜੇ ਜਾਂ ਮੈਨੂੰ ਨੁਕਸਾਨ ਨਾ ਕਰ ਦੇ, ਤਾਂ ਹੀ ਪਸ਼ੂ ਡਰਦਾ ਹੁੰਦਾ ਹੈ ਨਾ। ਅਤੇ ਆਹ ਦੇਖ ਲਓ, ਪੂਰਾ ਐਨ ਪਸੀਨੇ ਨਾਲ ਭਿੱਜ ਕੇ ਗੁਲਾਬੀ ਗੁਲਾਬੀ ਨਿਕਲ ਆਉਂਦਾ ਐ ਦਾ, ਅਤੇ ਤਸੱਲੀ ਇਹਦੀ ਪੂਰੀ ਹੋ ਜਾਂਦੀ। ਅੱਗੇ ਚੀਕਾਂ ਹੀ ਨਹੀਂ ਸੀ ਮਾਰਨੋਂ ਹਟਦਾ ਅਤੇ ਹੁਣ ਸੁੱਤਾ ਨਹੀਂ ਉੱਠਦਾ ਉੱਦਣ ਦਾ। ਹੁਣ ਤਾਂ ਪੱਟ ਪੁੱਟ ਮਲੀ ਦੇ, ਖੱਲੀਆਂ ਖੁੱਲੀਆਂ ਕੱਢੀ ਦੀਆਂ ਅਤੇ ਕਤੀਰਾ ਗੂੰਦ ਅਤੇ ਸ਼ੱਕਰ ਪਾ ਕੇ ਪਿਆਈ ਪੀਈ ਦੀ ਵੀ ਗਰਮੀ ਨਾ ਪੈ ਜਾਏ ਹੈ ਨਾ। ਅਤੇ ਕੇਅਰ ਵੀ ਬਈ ਪੂਰੀ ਕਰਨੀ ਪੈਂਦੀ ਆ। ਤੁਹਾਨੂੰ ਵੀਡੀਓ ਦੇਖ ਕੇ ਤਾਂ ਐਂ ਲੱਗੂ ਸੌਖਾ ਹੀ ਆ ਕੰਮ ਹੈ ਨਾ, ਬਈ ਘੋੜੇ ਨਾਲੋਂ ਵੱਧ ਐਕਸਰਸਾਈਜ਼ ਆਪਦੀ ਲੱਗ ਜਾਂਦੀ ਬੰਦੇ ਦੀ। ਆਹ ਦੇਖ ਲਓ, ਅਤੇ ਕਮੈਂਟ ਕਰਕੇ ਜ਼ਰੂਰ ਹੌਸਲਾ ਦੇ ਦਿਆ ਕਰੋ ਵੀ ਆਪਣਾ ਘੋੜਾ ਕਿੱਦਾਂ ਲੱਗਾ ਤੁਹਾਨੂੰ। ਅਤੇ ਬਾਕੀ ਇਹਦੇ ਬਈ ਢਾਈ ਦੋ ਢਾਈ ਮਹੀਨਿਆਂ ਦੇ ਵਿੱਚ ਵਿੱਚ ਰਿਜ਼ਲਟ ਵੀ ਆ ਜਾਣੇ ਆ, ਚਾਰ ਪੰਜ ਬੱਚੇ ਇਕੱਠੇ ਹੀ ਆਉਣੇ ਆ ਅੱਗੜ ਪਿਛੜੀ, ਠੀਕ ਹੈ। ਅਤੇ ਬਾਕੀ ਤੁਹਾਨੂੰ ਨਾਲ ਵੀਡੀਓ ਪਾਵਾਂਗੇ ਆਪਾਂ, ਅਤੇ ਆਪਣੇ ਕਾਲੇ ਘੋੜੇ ਦਾ ਰਿਜ਼ਲਟ ਆ ਜਾਣਾ ਥੋੜ੍ਹੇ ਦਿਨਾਂ ਤੱਕ, ਆਪਣੇ ਘਰ ਹੀ ਘਰੇ ਹੀ ਘੋੜੀ ਸੂਣੀ ਹੈ, ਠੀਕ ਹੈ। ਅਤੇ ਉੱਧਰੋਂ ਦੇਖ ਲਓ, ਆਹ ਉਹੀ ਘੋੜਾ ਜਿਹੜਾ ਇੱਧਰੋਂ ਛਾਲਾਂ ਮਾਰਦਾ ਜਾਂਦਾ, ਆ ਦੇਖ ਲਓ ਬਿਲਕੁਲ ਆਰਾਮ ਨਾਲ ਆਉਂਦਾ ਤੁਰਿਆ, ਘੁਮਾਉਣ ਲੱਗ ਗਿਆ ਨਾ ਲੱਤ ਹੁਣ। ਬਹੁਤ ਯਾਰ ਮਹਿਸੂਸ ਹੁੰਦਾ ਨਾਲ ਜਾਂਦਾ ਨਾ ਮੈਂ, ਮੈਨੂੰ ਪਤਾ ਲੱਗਦਾ ਘੋੜੇ ਦਾ ਵੀ ਡੇਲੀ ਨਾ ਕੋਈ ਨਾ ਕੋਈ ਫਰਕ। ਅਤੇ ਇੱਕ ਗੱਲ ਮੈਂ ਦੇਖੀ ਉਸਤਾਦ ਹੋਣਾਂ ਦੀ, ਨਾ ਬਈ ਅੱਡੀ ਲਾਈ ਆ, ਨਾ ਇਹਨਾਂ ਨੇ ਕਿਤੇ ਘੋੜੇ ਨੂੰ ਹੱਕਿਆ, ਨਾ ਸੋਟੀ ਚੱਕੀ ਆ, ਠੀਕ ਆ। ਇਕੱਲਾ ਬਸ ਬਈ ਬਾਗ ਦੇ ਨਾਲ ਹੀ ਕੰਟਰੋਲ ਕਰਦੇ ਆ, ਕੰਡਿਆਲੇ ਦੇ ਨਾਲ ਹੀ ਸਿਰਫ।
ਰੱਸੀ ਦੇ ਨਾਲ ਹੀ, ਜਿਹੜੀ ਇਹਨਾਂ ਦੇ ਹੱਥ 'ਚ ਫੜੀ ਆ, ਇਹਦੇ ਨਾਲ ਹੀ ਕੰਟਰੋਲ ਕਰੀ ਜਾਂਦੇ, ਇਹਦੇ ਨਾਲ ਹੀ ਸਾਰਾ ਇਹ ਇਹੀ ਸਿਸਟਮ ਆ, ਸਮਝ ਲਓ ਵੀ ਇਹ ਇਹੀ ਰਿਮੋਟ ਹੀ ਹੈ ਇਹਦਾ, ਜਿਹੜੀ ਬਾਗ ਹੱਥ ਦੇ ਵਿੱਚ ਫੜੀ ਹੈ। ਤੇ ਬਾਕੀ ਆਪਾਂ ਸਾਰੀ ਗੱਲਬਾਤ ਵੀ ਕਰਾਂਗੇ ਕਿਸੇ ਦਿਨ ਵੀਡੀਓ ਦੇ ਵਿੱਚ। ਤੇ ਸ਼ੇਅਰ ਕਰ ਦਿਓ ਚੰਗੀ ਲੱਗੀ ਵੀਡੀਓ ਤਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਸਾਰੇ ਬਈ ਆਪਦੇ ਆਪਦੇ ਜਾਨਵਰਾਂ ਦਾ ਖਿਆਲ ਰੱਖਿਆ ਕਰੋ, ਨਮਾ ਨਮੂ ਕੇ ਰੱਖਿਆ ਕਰੋ, ਠੰਡੀਆਂ ਚੀਜ਼ਾਂ ਦਿੰਦੇ ਰਿਹਾ ਕਰੋ, ਦਾਣਾ ਬਾਹਲਾ ਜ਼ਿਆਦਾ ਨਾ ਪਾਓ। ਦਾਣਾ ਬਾਹਲਾ ਜ਼ਿਆਦਾ ਹੁਣ ਪਾਉਣੇ ਆ ਤੇ ਗਰਮੀ ਦੇ ਵਿੱਚ ਪਸ਼ੂ ਨੂੰ ਨੁਕਸਾਨ ਕਰਦਾ, ਠੀਕ ਹੈ। ਤੇ ਆਪਾਂ ਵਧੀਆ ਰਾਏ ਹੀ ਦੇਵਾਂਗੇ ਤੁਹਾਨੂੰ, ਮਾੜੀ ਰਾਏ ਨਹੀਂ ਦਿੰਦੇ ਵੀ ਜਿਹਦੇ ਨਾਲ ਤੁਹਾਡਾ ਨੁਕਸਾਨ ਹੋਵੇ ਜਾਂ ਤੁਹਾਡਾ ਖਰਚਾ ਹੋਵੇ, ਠੀਕ ਆ। ਤੇ ਜਿਹੜਾ ਪਹਿਲੀ ਵਾਰ ਵੀਡੀਓ ਦੇਖਦਾ ਬਈ, ਆਪਣੇ ਨਾਲ ਜੁੜ ਜਾਓ, ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ, YouTube ਤੇ ਸਬਸਕ੍ਰਾਈਬ ਤੇ Facebook ਤੇ ਫੋਲੋ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ, ਲਵ you all ਹੈ।